ਤੇ ਜੀ, ਇੱਥੇ ਬੜੀਆਂ ਸ਼ਿਕਾਇਤਾਂ ਆ ਰਹੀਆਂ ਮੈਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ, ਕਣਕ ਸਹੀ ਤਰੀਕੇ ਨਾਲ ਵੰਡ ਨਹੀਂ ਹੋ ਰਹੀ ਇੱਥੇ।
ਜਨਾਬ, ਰਾਤੀ ਕਣਕ ਆਈ ਸ਼ਾਮਾਂ ਨੂੰ ਤੇ ਅੱਜ ਦਾ ਪਰਚੀਆਂ ਕੱਟਣ ਦੇ ਤੇ ਦੋ ਤਿੰਨ ਦਿਨ ਦੇ ਕਣਕ ਵੰਡਦੇ ਨਹੀਂ ਸੀ।
WhatsApp ਤੇ ਵੀਡੀਓ ਵਾਇਰਲ ਹੋਈ ਹੈ, ਧੁੱਪ 'ਚ ਬੰਦੇ ਬੈਠੇ ਆ ਗਰੁੱਪਾਂ ਵਿੱਚ।
ਉਹ ਜ- ਮੈਂ ਤੁਹਾਨੂੰ ਦੱਸ, ਸੱਤ ਵਾਲੀ ਗੱਲ ਤੁਹਾਨੂੰ ਦੱਸਦਾ। ਉਹ ਇਦਾਂ ਕਿ ਮੈਂ ਕਿਸੇ ਨੂੰ ਸੱਤ ਵਜੇ ਦਾ ਟਾਈਮ ਦਿੱਤਾ, ਸਾਢੇ ਨੌ ਦਸ ਵਜੇ ਦਾ ਟਾਈਮ ਦਿੱਤਾ ਤੇ ਦਸ ਸਵਾ ਦਸ ਵਜੇ ਆ ਗਏ। ਉਹ ਵੀ ਇਹਨਾਂ ਨਾ ਮਸ਼ੀਨ 'ਚ ਕਣਕ ਨਹੀਂ ਸੀ ਪਈ, ਉਹ ਮਤਲਬ ਨਹੀਂ।
ਤੁਸੀਂ ਲੋਕਾਂ ਤੱਕ ਕਿੱਦਾਂ ਇਹਨੂੰ ਇਹ ਕਣਕ ਆਉਂਦੀ, ਕ- ਕਿੱਦਾਂ ਮੈਸੇਜ ਪਹੁੰਚਾਉਂਦੇ ਜੇ ਵੀ ਇਹ ਕਣਕ?
ਫੋਨ ਕਰੀਏ ਬਕਾਇਦਾ ਜੀ, ਫੋਨ ਕਰੀ ਫੋਨ ਕਰੀ ਜਾ ਕੇ ਆਇਓ, ਕਣਕ, ਇੰਨੇ ਵਜੇ ਆ ਜਾਓ ਸਵੇਰੇ।
ਪਰ ਲੋਕਾਂ ਦਾ ਤਾਂ ਕਹਿਣਾ ਕਿ ਨਹੀਂ ਆਉਂਦੇ ਫੋਨ।
ਫੋਨ ਆਉਂਦੇ ਨਹੀਂ।
ਜਿਹਦੇ ਜਿਹੜੀ ਪਰਚੀ ਕੱਟ ਗਈ ਉਹਨੂੰ
ਦੋ ਦੋ ਨੰਬਰ ਦਿੱਤੇ ਕਹਿੰਦੇ।
ਨਾ ਜੀ ਨਾ, ਮਤਲਬ ਹੀ ਕੋਈ ਨਹੀਂ।
ਕਹਿੰਦੇ ਦੋ ਦੋ ਨੰਬਰ ਦਿੱਤੇ ਆ, ਪਰ ਸਾਡਾ ਅਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ ਅਸੀਂ ਤੇ।
ਵੇਖੋ, ਸੌ ਪੰਜਾਹ ਬੰਦੇ ਨੂੰ ਫੋਨ ਕਰੋ ਤੇ ਢਾਈ ਸੌ ਬੰਦਾ ਇੱਥੇ ਇਕੱਠਾ ਹੋ ਜਾਂਦਾ ਜੀ।
ਖਰਾਬ ਹੋ ਰਹੀ। ਹੁਣ ਗਰਮੀ ਨੂੰ ਮੰਜੇ ਰੱਖ ਰੱਖਦੇ ਹੋਏ ਤੁਸੀਂ ਟਾਈਮ ਨਾਲ ਕਣਕ ਕਿਉਂ ਨਹੀਂ ਵਰਤਾਉਂਦੇ?
ਜਨਾਬ, ਕੱਲ ਕਣਕ ਆਈ ਤੇ ਨਾਲ ਨਾਲ ਪਰਚੀਆਂ ਕੱਟਣ ਦੇ ਤੇ ਕੱਲ ਦੋ ਦਿਨਾਂ ਅਸੀਂ ਕਣਕ ਵੰਡਦੇ ਨਹੀਂ।
ਪਰ ਜਨਤਾ ਦਾ ਕਹਿਣਾ ਵਾ ਕਿ ਇੱਕ ਦੋ ਦਿਨ ਤੱਕ ਜਿਸ ਤਰ੍ਹਾਂ ਕਣਕ ਲੇਟ ਬਣ ਜਾ, ਪਰ ਠੰਡੇ ਠੰਡੇ ਵੰਡ ਦਿੰਦੇ ਜਾਂ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦੀ ਹੈ।
ਨਹੀਂ, ਸਵੇਰੇ ਹੁਣ ਅੱਠ ਵਜੇ ਦਾ ਟਾਈਮ ਦਿੱਤਾ ਕਣਕ ਵੰਡ- ਕਣਕ ਲਿਜਾਣਾ।
ਕਿੰਨੇ ਵਜੇ ਤੱਕ ਵੰਡਦੇ ਤੁਸੀਂ?
ਜਿੰਨਾ ਚਿਰ ਪਰਚੀਆਂ, ਜਿੰਨਾ ਚਿਰ ਜਨਤਾ ਤੁਰੀ ਆਉਂਦੀ ਹੈ, ਸਾਢੇ ਬਾਰਾਂ, ਇੱਕ, ਦੋ ਜਿੰਨੇ
ਕਹਿੰਦੇ ਕਿ ਡਿਪੂਆਂ ਦੇ ਵਿੱਚ ਮ- ਗਾਲੀ ਗਲੋਚ ਵੀ ਕੀਤਾ, ਮੰਦਾ ਵੀ ਬੋਲਿਆ ਜਾਂਦਾ ਜਾਂ ਕਿ ਜੇ ਕੋਈ ਬੰਦਾ ਗੱਲ ਕਰਦਾ ਉਹਨਾਂ ਨਾਲ ਔਖਾ।
ਸਾਡੇ ਤੇ ਵੇਖੋ ਜੀ, ਇੱਥੇ ਕਿਸੇ ਇਹ ਜਿੰਨੇ ਜਣੇ ਖਲੋਤੇ ਪੁੱਛੋ, ਕਦੀ ਕਿਸੇ ਨਾ ਕਿਸੇ ਔਖੇ ਸੌਖੇ ਬੋਲਿਆ ਹੋਵੇ। ਅੱਜ ਦੇਸਾ ਸਿੰਘ, ਅੱਜ ਦੱਸੋ ਕਿੱਦਾਂ ਬੋਲਦੇ ਨੇ, ਸਾਡਾ ਵਿਹਾਰ ਕਿੱਦਾਂ ਦਾ?
ਬੰਦਾ ਵੀ ਚੰਗਾ ਹੀ ਹੈ ਜੀ।
ਪਰਮਿੰਦਰ ਸਿੰਘ। ਅਸੀਂ ਹੁਣੇ ਹੀ ਮਤਲਬ ਦਿਹਾੜੀ ਲਾ ਕੇ ਆਏ ਆ। ਇਹਨਾਂ ਨੂੰ ਫੋਨ ਕੀਤਾ ਅਸੀਂ ਵੀ ਭਾਈ ਕਣਕ ਦੀ ਪਰਚੀ ਕਦਨ ਕੱਟਣੀ ਹੈ। ਇਹਨਾਂ ਨੇ ਔਨ the spot ਹੀ ਸਾਨੂੰ ਕਿਹਾ ਵੀ ਹੁਣੇ ਕੱਟਣ ਦੇ। ਹੁਣ ਦਿਹਾੜੀ ਲਾਈਏ ਕਿ ਕਣਕ ਦੀ ਪਰਚੀ ਕਟਾ, ਤੇ ਬੰਦਾ ਇੱਕ ਦਿਨ ਪਹਿਲਾਂ ਦੱਸਦਾ ਵਾ। ਤੇ ਜੇ ਇਹਨਾਂ ਨੂੰ ਕਿਹਾ ਫੋਨ ਕਰੋ ਤਾਂ ਕਹਿੰਦੇ ਇਹ ਕੱਲੇ ਕੱਲੇ ਠੇਕਾ ਲਿਆ ਵਾ। ਵੱਖਰੀ ਗੱਲ ਵੀ ਰਿਕਾਰਡਿੰਗ ਨਹੀਂ ਤਾਂ ਤੁਹਾਨੂੰ ਰਿਕਾਰਡਿੰਗ ਸੁਣਾ ਦੇਣੀ। ਤੇ ਹੁਣ ਇਹ ਦਿਹਾੜੀ ਲਾਈਏ ਕਿ ਕਣਕ ਲਈਏ?
ਕੀ ਮੰਗ ਕਰਦੇ ਜੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਵੀ ਜਾਂ ਤੇ ਕੋਈ ਰੂਲ ਹੋਣਾ ਚਾਹੀਦਾ ਵਾ, ਇੱਕ ਦਿਨ ਪਹਿਲੂ ਬੰਦਾ ਦੱਸਦਾ ਵਾ ਕਿ ਕਣਕ ਦੀ ਪਰਚੀ ਸਵੇਰੇ ਕੱਟਣੀ ਹੈ, ਉਸ ਹਿਸਾਬ ਨਾਲ ਬੰਦਾ ਸੈਟਿੰਗ ਕਰਦਾ ਵਾ। ਹੁਣ ਦਿਹਾੜੀ ਲਾਉਣ ਦੇ, ਦਿਹਾੜੀ ਛੱਡ ਕੇ ਤੇ ਹੁਣ ਆਏ ਆ। ਹੁਣ ਛੇ ਛੇ ਸੌ ਰੁਪਏ ਦਿਹਾੜੀ ਭੰਨ ਕੇ ਆਏ ਆ ਤੇ ਹੁਣ ਸਾਨੂੰ ਤੇ ਫਿਰ ਮੁੱਲ ਮਹਿੰਗੀ ਭਾਅ ਦੀ ਕਣਕ ਪੈ ਗਈ ਹੈ। ਹਾਂਜੀ, ਮੈਂ ਹੁਣ ਦਿਹਾੜੀ ਲਾ ਕੇ ਤੇ ਲਾਈਨ 'ਚ ਲੱਗਣਾ ਵਾ ਤੇ
ਸਵੇਰੇ ਕਿੰਨੇ ਵਜੇ ਲੱਗੇ? ਪਹਿਲਾਂ ਸਵੇਰੇ ਕਿੰਨੇ ਵਜੇ ਆਏ?
ਮੈਂ ਹੁਣੇ ਦਿਹਾੜੀ ਲਾ ਕੇ ਆਇਆ ਜੀ, ਮੈਨੂੰ ਉੱਥੇ ਪਤਾ ਲੱਗਾ ਵੀ ਕਣਕ ਮਿਲਣ ਦੀ ਆ ਤੇ ਹੁਣ ਦਿਹਾੜੀ ਭੰਨ ਕੇ ਆਏ ਆ।
ਫੋਨ ਨੰਬਰ ਨਹੀਂ ਦੇਣਾ
ਕੋਈ?
ਫੋਨ ਨੰਬਰ ਹੈਗਾ, ਸਾਰਾ ਕੁਝ ਹੈਗਾ, ਫੋਨ ਕਰਨਗੇ ਤੇ ਫੇਰ ਹੀ ਆ। ਕੋਈ ਗਰੁੱਪ ਗਰੁੱਪ ਕੋਈ ਗਰੁੱਪ ਗਰੁੱਪ ਨਹੀਂ ਹੈਗਾ।
ਕੁਝ ਨਹੀਂ ਬਣਿਆ?
ਕਰਦੇ ਤੁਹਾਨੂੰ ਵੀ ਕਣਕ ਪਰਚੀ ਕੱਟਣੀ?
ਸਾਨੂੰ ਨਹੀਂ ਜੀ ਕੀਤਾ ਫੋਨ।
ਤੁਹਾਨੂੰ ਪਤਾ ਲੱਗਾ ਤੇ ਆਏ?
ਪਤਾ ਲੱਗਾ ਤੇ ਆਏ ਤੇ ਦਿਹਾੜੀ ਭੰਨ ਕੇ ਆਏ ਹੁਣ।
ਤੇ ਜੇ ਨਾ ਪਰਚੀ ਕਟਾਉਂਦੇ ਫਿਰ?
ਆ ਤੇ ਫਿਰ ਹੁਣ ਵੀ ਵੇਖੋ ਹੁਣ ਕਿਦੋਂ।
ਉਹਦੇ ਕਾਰਡ ਆ ਜੀ, ਦੋ ਫੋਨ ਨੰਬਰ ਦਿੱਤੇ ਉਹਨੂੰ। ਹਾਂਜੀ, ਇੱਕ ਫੋਨ ਨਹੀਂ ਕਰਦਾ ਤੇ ਆਖ ਦਿੰਦਾ ਫੋਨ ਕੀਤਾ ਸੀ ਤੁਹਾਨੂੰ ਮੈਂ, ਵੰਡ ਵੁੰਡ ਦਿੰਦਾ। ਦੋ ਸਾਲ ਹੋ ਗਏ ਕੋਈ ਕਣਕ ਨਹੀਂ।
ਕਿਹੜੇ ਕਿਹੜਾ ਡਿਪੂ ਆ?
ਸ਼ੇਰੇ ਡੀਪੂ ਦੇ, ਸ਼ੇਰੇ ਡੀਪੂ ਦੇ।
ਅੱਛਾ ਜੀ।
ਸ਼ੇਰਾ ਡੀਪੂ ਵਾਲਾ। ਹਾਂਜੀ, ਅੱਜ ਮੈਂ ਇੱਥੇ ਆ ਵੀ ਚੱਲ ਤੁੱਕਾ ਲੱਗ ਜੂ, ਕਟਾ ਲੈਨੇ ਪਰਚੀ।
ਮਿਲੀ ਕਣਕ?
ਹਾਂਜੀ, ਨਾ ਅਜੇ ਕੱਖ ਨਹੀਂ, ਦੋ ਸਾਲ ਹੋ ਗਏ ਮੈਨੂੰ।
ਅੱਛਾ ਜੀ।
ਅੱਜ ਮੈਂ ਹੁਣ ਇੱਥੇ ਹਾਰ ਕੇ ਆਇਆ, ਮੈਨੂੰ ਆਂਦੇ ਵੀ ਇੱਥੇ ਕਟਾਰਾ ਨਹੀਂ ਕੱਟਦਾ।
ਅੱਛਾ ਜੀ।
ਆਓ ਗਾੜੀਆਂ ਦਬਕੇ ਮਾਰਨ ਦਾ ਜੋ ਕਰਨਾ ਕਰ ਲਓ।
ਸਰਕਾਰ ਤੇ ਕਹਿ ਰਹੀ ਆ ਕਿ ਅਸੀਂ ਘਰ ਘਰ ਪਹੁੰਚਾਵਾਂਗੇ, ਕੋਈ ਘਰ ਘਰ ਆਇਆ?
ਹਾਂਜੀ। ਹਾਂ।
ਮਿਲੀ ਮਿਲਦੀ ਕਣਕ ਘਰ?
ਨਾ ਜੀ, ਦੋ ਸਾਲ ਹੋ ਗਏ ਦਿੰਦਾ ਹੀ ਨਹੀਂਗਾ। ਦੋ ਫੋਨ ਨੰਬਰ ਦਿੱਤੇ ਉਹਨੂੰ।
ਹਾਂ, ਤੇ ਆਹ ਪੁੱਛੀਦਾ ਤੇ ਆਖ ਦਿੰਦਾ ਫੋਨ ਕੀਤਾ ਸੀ ਮੈਂ ਤੁਹਾਨੂੰ।
ਚਲੋ।
ਹਾਂਜੀ, ਕੱਖ ਨਹੀਂ, ਦੋ ਸਾਲ ਹੋ ਗਏ।
ਕਿੰਨੇ ਵਜੇ ਆਏ ਇੱਥੇ ਸਵੇਰੇ?
ਅਸੀਂ ਗਿਆਰਾਂ ਵਜੇ ਆ ਕੇ ਤੇ ਮੁੜ ਗਏ ਹਾਂ, ਪਰੌਣੇ ਆਏ ਸੀ ਘਰ।
ਅੱਛਾ।
ਫੇਰ ਆਈ ਦੁਬਾਰੇ।
ਕੀ ਆ ਕੇ ਕਣਕ ਮਿਲੀ
ਹਾਂ,
ਕਣਕ ਮਿਲ ਗਈ?
ਕਣਕ ਮਿਲ ਗਈ?
ਕਣਕ ਮਿਲੀ ਨਹੀਂ ਕਿ
ਭਾਈ ਅੱਜ ਪਰਚੀਆਂ ਕੱਟਣ ਦੇ ਆ ਤੇ ਮੇਰੀ ਗੱਲ ਕਰੋ।
ਉਦਣ ਲਵਾਂਗੇ।
ਆਏ ਦਿਨ ਡਿਪੂ ਵਾਲੇ ਦੇ ਸ਼ਿਕਾਇਤਾਂ ਮਿਲਦੀਆਂ ਵਾ ਕਿ ਟਾਈਮ ਸਿਰ ਕਣਕ ਨਹੀਂ ਮਿਲਦੀ, ਪਰਚੀ ਨਹੀਂ ਕੱਟਦੇ ਹੈਗੇ, ਕੀ ਕਹਿਣਾ ਜੀ?
ਜੀ ਬਿਲਕੁਲ, ਵੇਖੋ ਇਹਨਾਂ ਲੋਕਾਂ ਨੇ ਉਮੀਦਾਂ ਅ, ਜਤਾਈਆਂ ਸੀ, ਸਰਕਾਰ ਜਿਹੜੀ ਉਹ ਲਿਆਂਦੀ ਸੀ ਬਦਲਾਅ ਦੇ ਚੱਕਰ ਦੇ ਵਿੱਚ, ਔਰ ਇਹਨਾਂ ਲੋਕਾਂ ਨੇ ਕਣਕ ਨਹੀਂ ਸੀ ਮੰਗੀ। ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀ ਵੀ ਫ੍ਰੀ ਕਣਕ ਜਿਹੜੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਆਉਣਾ ਨਹੀਂ ਪਊਗਾ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਕਣਕ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣਗੇ। ਆ ਲੋਕ ਸਵੇਰੇ ਸੱਤ ਵਜੇ ਦੇ ਖੜੇ ਆ, ਕੋਈ ਸੱਤ ਵਜੇ ਤੋਂ, ਕੋਈ ਅੱਠ ਵਜੇ ਤੋਂ, ਔਰ ਜਦੋਂ ਪਤਾ ਲੱਗਾ ਵੀ ਆਹ ਹਾਲਾਤ ਆ, ਅੱਤ ਦੀ ਗਰਮੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਖੱਜਲ ਹੋ ਰਹੀਆਂ ਨੇ, ਤੇ ਮਜਬੂਰਨ ਸਾਨੂੰ ਇੱਥੇ ਆ ਕੇ ਪੁੱਛਣਾ ਪਿਆ। ਕਸਤੂਰੀ ਦਾ ਡਿਪੂ ਆਏ ਤੇ ਜਦੋਂ ਆਏ ਆ ਤੇ ਆਉਂਦਿਆਂ ਹੀ ਇਹ ਐਕਸ਼ਨ ਦੇ ਵਿੱਚ ਆ ਕੇ ਤੇ ਪਰਚੀਆਂ ਕੱਟਣੀਆਂ ਇਹਨੇ ਸ਼ੁਰੂ ਕਰ ਦਿੱਤੀਆਂ। ਸੋ ਸਵਾਲ ਵੱਡਾ ਇਹ ਆ ਕਿ ਕਿਉਂ ਇਹ ਨੌਬਤ ਆਉਂਦੀ ਆ ਕਿ ਸਾਨੂੰ ਆਣ ਕੇ ਆਵਾਜ਼ ਚੁੱਕਣੀ ਪੈਂਦੀ ਆ।
ਜਦੋਂ ਸਰਕਾਰ ਵੱਲੋਂ ਕਣਕ ਫ੍ਰੀ ਦੀ ਅਲਾਟ ਹੋਈ ਆ, ਇਹ ਕਿਉਂ ਨਹੀਂ ਇਹ ਵੰਡ ਕਰਦੇ ਸਹੀ ਤਰੀਕੇ ਨਾਲ? ਵੰਡ ਕਿਉਂ ਨਹੀਂ ਕਰਦੇ? ਕਈਆਂ ਦੇ ਕਾਰਡ ਕੱਟੇ ਗਏ, ਜਿਨ੍ਹਾਂ ਦੇ ਕਾਰਡ ਹੈਗੇ ਉਹਨਾਂ ਨੂੰ ਨਹੀਂ ਮਿਲ ਰਹੀ ਹੈਗੀ।
ਜੀ ਬਿਲਕੁਲ, ਵੇਖੋ ਸਾਫ਼ ਸਾਫ਼ ਇਹ ਪਤਾ ਲੱਗ ਰਿਹਾ ਵਾ ਵੀ ਵੱਡਾ ਜਿਹੜਾ ਘਪਲਾ ਆ ਉਹ ਡੀਪੂ ਮਾਲਕ ਜਿਹੜੇ ਡੀਪੂ ਹੋਲਡਰ ਨੇ ਉਹ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ, ਉਹਨਾਂ ਦੀ ਕਣਕ ਜਿਹੜੀ ਆ ਉਹ ਕਿੱਥੇ ਜਾਂਦੀ ਆ, ਉਹ ਵੀ ਇਹਨਾਂ ਦੇ ਆਪਣੇ ਢਿੱਡਾਂ ਦੇ ਵਿੱਚ ਪੈ ਜਾਂਦੀ ਆ। ਔਰ ਇਹਨਾਂ ਦਾ ਬੋਲ ਬਾਣੀ ਇੰਨਾ ਗਲਤ ਆ, ਮੈਂ ਅ, ਨਾਂ ਮੈਨੂੰ ਉਹ ਭੁੱਲ ਰਿਹਾ ਵਾ ਉਹਦਾ ਵੀਰ ਦਾ, ਮੋਰੀ ਗੇਟ ਜਿਹੜਾ ਸ਼ਾਮ ਸਿੰਘ ਗੁਰਦੁਆਰੇ ਦੇ ਲਾਗੇ ਡਿਪੂ ਆ, ਉਥੋਂ ਸਾਨੂੰ ਸਪੈਸ਼ਲ ਫੋਨ ਆਇਆ ਇੱਕ ਦਿਨ ਵੀ ਬਜ਼ੁਰਗਾਂ ਦੇ ਨਾਲ ਇੰਨੀ ਗਲਤ ਲਹਿਜੇ ਦੇ ਨਾਲ ਜਿਹੜੀ ਆ ਉਹ ਗੱਲ, ਲੈਂਗੁਏਜ ਇੰਨੀ ਮਾੜੀ ਬੋਲੀ ਜਾਂਦੀ ਆ। ਫਿਰ ਜਦੋਂ ਉੱਥੇ ਜਾ ਕੇ ਅਸੀਂ ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਮੀਡੀਆ ਰਾਹੀਂ ਲੋਕਾਂ ਨੂੰ ਜਿਹੜਾ ਪਹੁੰਚਾ ਰਹੇ ਜੇ, ਉਹ ਵੀਡੀਓ ਜਦੋਂ ਉਹਦੀ ਬਣਾਈ ਤੇ ਫਿਰ ਉਹ ਤਰਲਿਆਂ ਦੇ ਉੱਤੇ ਆਇਆ ਔਰ ਸ਼ਾਮੀ ਘਰੇ ਆਇਆ ਕਿ ਮੇਰੀ ਇਹ ਵੀਡੀਓ ਡਿਲੀਟ ਕਰ ਦਿਓ, ਦੁਬਾਰਾ ਇਹ ਜਿਹੜਾ ਵਾ ਮੌਕਾ ਨਹੀਂ ਆਊਗਾ। ਸਵਾਲ ਇਹ ਆ ਵੀ ਕਿਉਂ ਅਸੀਂ ਕਿਸੇ ਨੂੰ, ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹਨਾਂ ਦਾ ਲੋਕਾਂ ਦਾ ਕਸੂਰ ਸਿਰਫ ਇਹੋ ਹੀ ਆ ਵੀ ਇਹਨਾਂ ਲੋਕਾਂ ਨੇ ਇੱਕ ਉਮੀਦ ਦੀ ਆਸ ਦੀ ਕਿਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ।
ਲੱਗਦਾ ਨਹੀਂ ਕਿ ਸਹੀ ਹੱਥਾਂ ਵਿੱਚ ਡਿਪੂ ਹੋਲਡਰ ਡਿਪੂ ਜਿੰਨੇ ਵੀ ਵੰਡ ਕੀਤੀ ਜਾਂਦੀ, ਡਿਪੂਆਂ ਦੀ ਵੰਡ ਕੀਤੀ ਜਾਂਦੀ, ਸਹੀ ਹੱਥਾਂ ਵਿੱਚ ਕਰਨੀ ਚਾਹੀਦੀ ਸਰਕਾਰ ਨੂੰ?
ਬਿਲਕੁਲ ਜੀ, ਇਹ ਸਰਕਾਰ ਦੇ ਨੁਮਾਇੰਦਿਆਂ ਨੂੰ, ਜਿਵੇਂ ਸਾਡੇ ਅ, ਸ- ਹਰਭਜਨ ਸਿੰਘ ਈਟੀਓ ਜੀ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਗੰਭੀਰ ਰੂਪ ਦੇ ਵਿੱਚ ਸੋਚਣਾ ਚਾਹੀਦਾ। ਜਿਹੜੇ ਫੂਡ ਇੰਸਪੈਕਟਰ ਨੇ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਵਾ, ਆ ਕੇ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਵੇ ਔਰ ਇਹ ਡਿਪੂ ਸਹੀ ਬੰਦਿਆਂ ਦੇ ਜਿਹੜਾ ਵਾ ਉਹ ਹੱਥਾਂ ਦੇ ਵਿੱਚ ਦਿੱਤਾ ਜਾਵੇ, ਤਾਂ ਕਿ ਇਹਨਾਂ ਲੋਕਾਂ ਨੂੰ, ਇਹਨਾਂ ਜਿਹੜੇ ਦਿਹਾੜੀਆਂ ਛੱਡ ਕੇ ਆਪਣੀਆਂ ਪੰਜ ਪੰਜ ਸੌ ਛੇ ਛੇ ਸੌ ਰੁਪਈਆ ਦਿਹਾੜੀ ਛੱਡ ਕੇ, ਕੰਮ ਛੱਡ ਕੇ, ਇੱਕ ਆ ਜਿਹੜੀ ਕਣਕ ਸਰਕਾਰ ਵੱਲੋਂ ਮਿਲਣੀ ਆ, ਇਹਦੇ ਵਾਸਤੇ ਵੀ ਲਾਈਨਾਂ ਦੇ ਵਿੱਚ ਲੱਗ ਰਹੇ।